K B C ਦੇ ਵਿੱਚ ਹੌਟ ਸੀਟ ਤੇ ਬੈਠਿਆ ਅਮਿਤਾਭ ਬੱਚਨ ਦੇ ਸਾਹਮਣੇ ਇਹ ਬੱਚਾ ਬਹੁਤ ਹੀ ਵਾਇਰਲ ਹੋ ਰਿਹਾ ਹੈ। ਕਾਰਨ ਇਹ ਹੈ ਕਿ ਲੋਕ ਕਹਿ ਰਹੇ ਹਨ ਕਿ ਇਹ ਬੱਚਾ ਬੜਾ ਹੀ ਬਦਤਮੀਜ਼ ਨਿਕਲਿਆ, ਇਸ ਬੱਚੇ ਨੂੰ ਚੰਗੇ ਸੰਸਕਾਰ ਨਹੀਂ ਮਿਲੇ, ਇਹ ਕਹਿ ਕੇ ਬੱਚੇ ਨੂੰ ਟਰੋਲ ਕੀਤਾ ਜਾ ਰਿਹਾ ਹੈ। ਪਰ ਮੈਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਰੁਕੋ ਤੇ ਗੱਲ ਸੁਣੋ। ਪੰਜਵੀਂ ਕਲਾਸ ਵਿੱਚ ਪੜ੍ਹਨ ਵਾਲਾ ਇਹ ਦਸ ਸਾਲ ਦਾ ਬੱਚਾ ਇਸ਼ਿਤ ਭੱਟ K B C junior ਵਿੱਚ ਸਿਲੈਕਟ ਹੁੰਦਾ ਹੈ ਤੇ ਹੌਟ ਸੀਟ ਤੇ ਬੈਠਦਾ ਹੈ ਅਤੇ ਓਵਰ ਕੌਨਫੀਡੈਂਸ ਸ਼ੋ ਕਰਦਾ ਹੈ। ਉਹ ਕਹਿੰਦਾ ਹੈ ਕਿ ਮੈਨੂੰ ਰੂਲ ਸਮਝਾਉਣ ਦੀ ਜ਼ਰੂਰਤ ਨਹੀਂ, ਮੈਨੂੰ ਸਾਰੇ ਰੂਲਸ ਦਾ ਪਤਾ ਹੈ। ਤਰੀਕਾ ਬਹੁਤ ਗਲਤ ਹੈ। ਅੱਜ ਕੱਲ੍ਹ ਦੇ ਸਾਰੇ ਬੱਚੇ ਓਵਰ ਕੌਨਫੀਡੈਂਟ ਹੁੰਦੇ ਜਾ ਰਹੇ ਹਨ। ਦੂਸਰੀ ਗੱਲ, ਬੱਚਾ ਇਹ ਕਹਿੰਦਾ ਹੈ ਕਿ ਮੈਨੂੰ ਆਪਸ਼ਨਸ ਨਾ ਦੱਸੋ, ਮੈਂ ਤੁਹਾਨੂੰ ਸਿੱਧੇ ਹੀ ਉੱਤਰ ਦੇਵਾਂਗਾ, ਜੋ ਮੈਂ ਕਹਿ ਰਿਹਾ ਹਾਂ ਉਹ ਆਨਸਰ ਲੌਕ ਕਰ ਦਿਓ। ਕੰਪਿਊਟਰ ਜੀ ਅਜਿਹਾ ਪ੍ਰਸ਼ਨ ਪੁੱਛਦੇ ਹਨ ਜਿਸ ਨਾਲ ਬੱਚਾ ਘਬਰਾ ਜਾਂਦਾ ਹੈ। ਫਿਰ ਬੱਚਾ ਬਾਅਦ ਵਿੱਚ ਇਹ ਕਹਿੰਦਾ ਹੈ ਕਿ ਮੈਨੂੰ ਆਪਸ਼ਨ ਦੱਸ ਦਿਓ। ਪ੍ਰਸ਼ਨ ਇਹ ਸੀ ਕਿ ਬਾਲਮੀਕ ਰਮਾਇਣ ਵਿੱਚ ਪ੍ਰਥਮ ਕਾਂਡ ਦਾ ਨਾਮ ਕੀ ਸੀ? ਬੱਚਾ ਇਸ ਦਾ ਆਨਸਰ ਅਯੋਧਿਆ ਕਾਂਡ ਦੱਸਦਾ ਹੈ, ਜਦਕਿ ਇਸ ਦਾ ਸਹੀ ਆਨਸਰ ਬਾਲਕਾਂਡ ਹੈ। ਬਾਲਕਾਂਡ ਵਿੱਚ ਹੀ ਚੰਗੇ ਸੰਸਕਾਰਾਂ ਦੀ ਗੱਲ ਆਉਂਦੀ ਹੈ। ਜੇ ਅਸੀਂ ਧਾਰਮਿਕ ਚਰਚਾ ਆਪਣੇ ਘਰ ਵਿੱਚ ਕਰੀਏ ਤਾਂ ਬੱਚੇ ਅਜਿਹਾ ਬਣਨ ਹੀ ਨਾ ਅਤੇ ਉਹਨਾਂ ਨੂੰ ਚੰਗੇ ਸੰਸਕਾਰਾਂ ਦਾ ਪਤਾ ਲੱਗੇ। ਬੱਚੇ ਨੂੰ ਟਰੋਲ ਕਰਨ ਦੀ ਜਗ੍ਹਾ ਸਮਾਜ ਨੂੰ ਆਪਣੇ ਅੰਦਰ ਝਾਕਣਾ ਚਾਹੀਦਾ ਹੈ ਅਤੇ ਅਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਦੇ ਸੰਸਕਾਰ ਦੇ ਰਹੇ ਹਾਂ। ਸਭ ਦੇ ਘਰ ਛੋਟੇ-ਛੋਟੇ ਬੱਚੇ ਹਨ, ਜਿਨ੍ਹਾਂ ਦਾ ਟਾਈਮ ਪਾਸ ਕਰਾਉਣ ਲਈ ਅਸੀਂ ਉਹਨਾਂ ਨੂੰ ਆਪਣਾ ਫੋਨ ਦੇ ਦਿੰਦੇ ਹਾਂ। ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਬੱਚੇ ਫੋਨ ਦੇ ਵਿੱਚ ਕੀ ਦੇਖ ਰਹੇ ਹਨ ਤੇ ਕਿੰਨਾ ਸਮਾਂ ਫੋਨ ਦੇਖ ਰਹੇ ਹਨ। ਸਾਡੇ ਕੋਲ ਇੰਨਾ ਸਮਾਂ ਹੀ ਨਹੀਂ ਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਧਾਰਮਿਕ ਕਹਾਣੀਆਂ ਜਾਂ ਚੰਗੀਆਂ ਗੱਲਾਂ ਸਿਖਾਈਏ, ਜਿਸ ਤਰ੍ਹਾਂ ਸਾਡੇ ਨਾਨੀ ਮਾਂ, ਦਾਦੀ ਮਾਂ ਕਹਾਣੀਆਂ ਸੁਣਾਉਂਦੇ ਸਨ। ਕਹਾਣੀਆਂ ਦੇ ਰੂਪ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਕੋਈ ਵੀ ਧਾਰਮਿਕ ਗੱਲਾਂ ਜਾਂ ਕੁਝ ਵੀ ਸੁਣਾ ਸਕਦੇ ਹਾਂ। ਇਹ ਐਪੀਸੋਡ K B C ਦਾ ਬਹੁਤ ਵਾਇਰਲ ਹੋ ਰਿਹਾ ਹੈ, ਪਰ ਇਹ ਸਾਡੇ ਮੱਥੇ ਉੱਪਰ ਇੱਕ ਕਲੰਕ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਹੋ ਜਿਹੀ ਸਿੱਖਿਆ ਦੇ ਰਹੇ ਹਾਂ। ਸਾਡੇ ਤੋਂ ਵੀ ਬਚਪਨ ਵਿੱਚ ਅਜਿਹੀਆਂ ਗਲਤੀਆਂ ਹੋਈਆਂ ਹੋਣਗੀਆਂ। ਕਈ ਵਾਰ ਬਚਪਨ ਵਿੱਚ ਬੱਚੇ ਓਵਰ ਕੌਨਫੀਡੈਂਸ ਵਿੱਚ ਵੱਡਿਆਂ ਨੂੰ ਕੁਝ ਬੋਲ ਦਿੰਦੇ ਹਨ, ਪਰ ਸਾਡੇ ਮਾਤਾ-ਪਿਤਾ ਸਾਨੂੰ ਰੋਕਦੇ ਟੋਕਦੇ ਸੀ ਅਤੇ ਸਮਝਾਉਂਦੇ ਸੀ ਕਿ ਵੱਡਿਆਂ ਦੇ ਸਾਹਮਣੇ ਇਸ ਤਰ੍ਹਾਂ ਗੱਲ ਨਹੀਂ ਕਰਦੇ। ਫਿਰ ਅਸੀਂ ਉਹ ਦੁਬਾਰਾ ਅਜਿਹੀ ਗਲਤੀ ਨਹੀਂ ਦੁਹਰਾਉਂਦੇ। ਪਰ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਇਹ ਗੱਲਾਂ ਸਮਝਾਵਾਂਗੇ ਨਹੀਂ, ਰੋਕਾਂ ਟੋਕਾਂਗੇ ਨਹੀਂ, ਤਾਂ ਫਿਰ ਬੱਚੇ ਓਵਰ ਕੌਨਫੀਡੈਂਸ ਹੋ ਜਾਂਦੇ ਹਨ। ਅਸੀਂ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਸੁਧਾਰ ਨਹੀਂ ਰਹੇ, ਸਗੋਂ ਵਿਗਾੜ ਰਹੇ ਹਾਂ। ਬੱਚਿਆਂ ਦੇ ਹਰੇਕ ਇੱਛਾ ਉਹਨਾਂ ਦੇ ਬਿਨਾਂ ਮੰਗੇ ਹੀ ਪੂਰੀ ਕੀਤੀ ਜਾ ਰਹੀ ਹੈ। ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਜਾਂਦੀ, ਜਿਸ ਕਰਕੇ ਉਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਕਿ ਸਾਡੇ ਮਾਪੇ ਕਿਸ ਤਰ੍ਹਾਂ ਸਾਡੇ ਲਈ ਕਮਾਈ ਕਰ ਰਹੇ ਹਨ। ਅਤੇ ਆਪਣੇ ਬੱਚਿਆਂ ਵਿੱਚ ਚੰਗੇ ਸੰਸਕਾਰ ਦੇ ਨਾਲ-ਨਾਲ ਨੈਤਿਕ ਕਦਰਾਂ ਕੀਮਤਾਂ ਦੀ ਦਾਤ ਦੇਣੀ ਵੀ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਹਰ ਸਮੇਂ ਸੁੱਖ ਸਹੂਲਤਾਂ ਦੇ ਕੇ ਅਪਾਹਜ ਨਾ ਬਣਾਓ, ਸਗੋਂ ਉਹਨਾਂ ਨੂੰ ਜੋ ਵੀ ਤੁਸੀਂ ਤੰਗੀਆਂ ਮੁਸ਼ਕਲਾਂ ਦੇਖਦੇ ਹੋ ਉਹਨਾਂ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ, ਜੋ ਉਹ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਅਜਿਹਾ ਕੋਈ ਸਟੈਪ ਨਾ ਚੱਕਣ ਜਿਸ ਦੇ ਨਾਲ ਤੁਹਾਡੇ ਮਾਨ ਸਨਮਾਨ ਨੂੰ ਸੱਟ ਵੱਜੇ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਨਿਰਾਸ਼ਾ ਦਾ ਸਾਹਮਣਾ ਨਾ ਕਰਨ। ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਮਾਨਸਿਕ ਤੌਰ ਤੇ ਤੇ ਮਜ਼ਬੂਤ ਬਣਾਈਏ।
ਉਹ ਤੱਤੀਆਂ ਠੰਡੀਆਂ ਹਵਾਵਾਂ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਝੱਲ ਸਕਣ। ਇੱਜ਼ਤ ਮਾਨ ਸਨਮਾਨ ਨਾਲ ਆਪਣਾ ਅਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ। ਬੱਚੇ ਉਹ ਨਹੀਂ ਕਰਦੇ ਜੋ ਅਸੀਂ ਕਹਿੰਦੇ ਹਾਂ, ਸਗੋਂ ਉਹ ਕਰਦੇ ਹਨ ਜੋ ਤੁਸੀਂ ਕਰਦੇ ਹੋ। ਜਦੋਂ ਅਸੀਂ ਇਮਾਨਦਾਰੀ ਨਾਲ ਖੁਦ ਜਿਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਸੀਂ ਵੀ ਆਪਣੇ ਬੱਚਿਆਂ ਨੂੰ ਇਮਾਨਦਾਰੀ ਨਾਲ ਜਿਉਣ ਦੀ ਕਲਾ ਸਿਖਾਈਏ, ਉਹ ਵੀ ਸੱਚ ਬੋਲਣਾ ਸਿੱਖ ਜਾਣਗੇ। ਜੇ ਤੁਸੀਂ ਬਜ਼ੁਰਗਾਂ ਦਾ ਸਤਿਕਾਰ ਕਰੋਗੇ ਤਾਂ ਉਹ ਵੀ ਸਤਿਕਾਰ ਕਰਨਾ ਸਿੱਖ ਜਾਣਗੇ। ਘਰ ਵਿੱਚ ਉੱਚੀ ਆਵਾਜ਼ ਵਿੱਚ ਬੋਲਣਾ, ਝਗੜਾ ਕਰਨਾ ਜਾਂ ਕਿਸੇ ਦੀ ਬੇਇੱਜ਼ਤੀ ਕਰਨ ਤੋਂ ਬਚੋ। ਹੱਸਦਾ ਖੇਡਦਾ ਮਾਹੌਲ ਬੱਚੇ ਨੂੰ ਵਿਸ਼ਵਾਸ ਅਤੇ ਦਇਆਵਾਨ ਬਣਾਉਂਦਾ ਹੈ। ਧਾਰਮਿਕ ਅਤੇ ਨੈਤਿਕ ਕਹਾਣੀਆਂ ਜ਼ਰੂਰ ਸੁਣਾਓ। ਹਰ ਰੋਜ਼ ਆਪਣੇ ਬੱਚਿਆਂ ਲਈ ਦਸ ਮਿੰਟ ਕੋਈ ਨਾ ਕੋਈ ਜ਼ਰੂਰ ਪ੍ਰੇਰਨਾਦਾਇਕ ਕਹਾਣੀ ਸੁਣਾਓ। ਬਹੁਤ ਸਾਰੇ ਧਾਰਮਿਕ ਗ੍ਰੰਥਾਂ ਦੀਆਂ ਛੋਟੀਆਂ-ਛੋਟੀਆਂ ਕਹਾਣੀਆਂ ਬੱਚਿਆਂ ਨੂੰ ਨੇਕੀ, ਸੱਚਾਈ ਤੇ ਸਹਿਣਸ਼ੀਲਤਾ ਸਿਖਾਉਂਦੀਆਂ ਹਨ। ਕਿਸੇ ਦੀ ਮਦਦ ਕਰਨਾ, ਪਸ਼ੂਆਂ ਨਾਲ ਪਿਆਰ ਕਰਨਾ, ਗਰੀਬਾਂ ਨੂੰ ਦਾਨ ਦੇਣਾ, ਕੁਦਰਤ ਨਾਲ ਪਿਆਰ ਕਰਨਾ, ਇਹ ਸਭ ਚੰਗੇ ਸੰਸਕਾਰਾਂ ਦਾ ਆਧਾਰ ਹਨ। ਛੋਟੇ-ਛੋਟੇ ਕੰਮਾਂ ਰਾਹੀਂ ਦਿਲ ਵਿੱਚ ਦਇਆ ਪੈਦਾ ਹੁੰਦੀ ਹੈ। ਬੱਚਿਆਂ ਨਾਲ ਗੱਲਬਾਤ ਕਰੋ, ਉਹਨਾਂ ਦੇ ਵਿਚਾਰ ਸੁਣੋ। ਮੋਬਾਈਲ ਜਾਂ ਟੀਵੀ ਦੀ ਥਾਂ ਤੇ ਇਕੱਠੇ ਖੇਡੋ ਜਾਂ ਕੁਝ ਸਿੱਖੋ। ਜਦ ਮਾਪੇ ਬੱਚਿਆਂ ਨਾਲ ਸਮਾਂ ਬਿਤਾਉਂਦੇ ਹਨ ਤਾਂ ਉਹਨਾਂ ਦੇ ਅੰਦਰ ਆਤਮ ਵਿਸ਼ਵਾਸ ਵੱਧਦਾ ਹੈ। ਉਹਨਾਂ ਨੂੰ ਉਸ ਆਦਰ ਸਤਿਕਾਰ ਕਰਨਾ, ਸ਼ੁਕਰਾਨਾ ਕਰਨਾ, ਧੰਨਵਾਦ ਕਰਨਾ ਤੇ ਕਿਰਪਾ ਕਰਨਾ, ਮਾਫ ਕਰਨਾ ਵਰਗੇ ਸ਼ਬਦਾਂ ਦੀ ਵਰਤੋਂ ਸਿਖਾਓ। ਹਰ ਚੀਜ਼ ਲਈ ਪਰਮਾਤਮਾ ਦਾ ਸ਼ੁਕਰ ਕਰਨ ਦੀ ਆਦਤ ਪਾਓ। ਰੋਜ਼ਾਨਾ ਰੂਟੀਨ ਬਣਾਓ। ਸਵੇਰੇ ਜਲਦੀ ਜਾਗਣਾ, ਪੜ੍ਹਨਾ, ਖੇਡਣਾ ਤੇ ਸੌਣਾ। ਸੌਣ ਦਾ ਵੀ ਸਮਾਂ ਨਿਯਮਤ ਕਰੋ। ਛੋਟੇ-ਛੋਟੇ ਕੰਮਾਂ ਦੀ ਜ਼ਿੰਮੇਵਾਰੀ ਦਿਓ, ਜਿਵੇਂ ਆਪਣੇ ਖਿਡੌਣੇ ਸਹੀ ਥਾਂ ਤੇ ਰੱਖਣੇ, ਹੋਰ ਬਹੁਤ ਸਾਰੀਆਂ ਗੱਲਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਛੋਟੀ ਸ਼ੁਰੂਆਤ ਤੋਂ ਲੈ ਕੇ ਵੱਡੀ ਕਾਮਯਾਬੀ ਤੱਕ ਅਤੇ ਚੰਗੇ ਸੰਸਕਾਰਾਂ ਤੱਕ ਲਿਜਾ ਸਕਦੇ ਹਾਂ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ।